ਪੰਜਾਬ ਸਰਕਾਰ ਦਲਿਤ ਵਰਗਾਂ ਦੇ ਲੋਕਾਂ ਲਈ ਜੋ ਸਕੀਮਾਂ ਦੇ ਰਹੀ ਹੈ ਉਸ ਵਿੱਚ ਕੁਝ ਐਸੇ ਬਦਲਾਵ ਕਰਨ ਤਾਂ ਜੋ ਹਰ ਕਿਸੇ ਨੂੰ ਉਸ ਸਕੀਮ ਦਾ ਲਾਭ ਸਿੱਧੇ ਤੌਰ ਤੇ ਹੋਵੇ। ਇਹ ਮੰਗ ਬਾਜ਼ੀਗਰ ਫਰੰਟ ਪੰਜਾਬ ਵੱਲੋਂ ਰੱਖੀ ਗਈ ਹੈ। ਉੱਥੇ ਹੀ ਗੁਰਦਾਸਪੁਰ ਦੇ ਪਿੰਡ ਵਡਾਲਾ ਗ੍ਰੰਥੀਆਂ ਵਿਖੇ ਕੀਤੀ ਗਈ ਮੀਟਿੰਗ 'ਚ ਸੂਬੇ ਦੇ ਆਗੂਆਂ ਵੱਲੋਂ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਗਈ ਕਿ ਜੋ ਗਰੀਬ ਅਤੇ ਜ਼ਰੂਰਤਮੰਦ ਲੋਕਾਂ ਦੇ ਰਾਸ਼ਨ ਕਾਰਡ ਬਣਾਏ ਗਏ ਸਨ ਉਹਨਾਂ 'ਚ ਕਈ ਕਾਰਡ ਕੱਟੇ ਗਏ ਹਨ, ਜੋ ਗਰੀਬ ਲੋਕ ਹਨ ਅਤੇ ਉਹਨਾਂ ਦੀ ਮੁੜ ਤੋਂ ਪੜਤਾਲ ਕਰਕੇ ਉਹ ਕਾਰਡ ਦੁਬਾਰਾ ਲਾਗੂ ਕੀਤੇ ਜਾਣ ਤਾਂ ਜੋ ਉਹਨਾਂ ਲੋਕਾਂ ਨੂੰ ਲਾਭ ਮਿਲ ਸਕੇ। ਅਤੇ ਉਹਨਾਂ ਇਹ ਵੀ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਕਿ ਜੋ ਸਿਹਤ ਬੀਮਾ ਯੋਜਨਾ ਉਸ 'ਚ ਕੁਝ ਬਦਲਾਵ ਕਰਨ ਦੀ ਲੋੜ ਹੈ ਤਾਂ ਜੋ ਸਰਕਾਰ ਕਰੇ, ਜਿਸ ਨਾਲ ਸਰਕਾਰ ਵੱਲੋਂ ਮਿਲ ਰਹੀ ਸਹੂਲਤ ਦੀ ਹਰ ਪਰਿਵਾਰ ਨੂੰ ਲਾਭ ਮਿਲ ਸਕੇ ਅਤੇ ਅੰਗਹੀਣ ਲੋਕਾਂ ਨੂੰ ਵੀ ਪ੍ਰਤੀ ਮਹੀਨੇ ਪੰਜ ਹਜ਼ਾਰ ਰੁਪਏ ਮਾਲੀ ਮਦਦ ਦਿੱਤੀ ਜਾਵੇ, ਜਿਸ ਨਾਲ ਉਹ ਆਪਣਾ ਅਤੇ ਆਪਣੇ ਪਰਿਵਾਰ ਦਾ ਰੁਜ਼ਗਾਰ ਬਸਰ ਕਰ ਸਕਣ। G B C UPDATE ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਜਗਬੀਰ ਸਿੰਘ ਧਰਮਸੋਤ, ਜ਼ਿਲ੍ਹਾ ਪ੍ਰਧਾਨ ਬਾਜ਼ੀਗਰ ਫਰੰਟ ਗੁਰਦਾਸਪੁਰ। ਮੈਂ ਪੰਜਾਬ ਸਰਕਾਰ ਕੋਲੋਂ ਮੰਗ ਕਰਦਾ ਦਲਿਤ ਭਾਈਚਾਰੇ ਦੇ ਲੋਕਾਂ ਵਾਸਤੇ ਵੀ ਪੰਜਾਬ ਸਰਕਾਰ ਜੋ ਗਰੀਬ ਲੋਕਾਂ ਲਈ ਸਿਹਤ ਸਹੂਲਤਾਂ ਲਈ ਕਾਰਡ ਇਸ਼ੂ ਕੀਤੇ ਨੇ, ਉਹ ਕਾਰਡ ਜਿਹੜੇ ਪੰਜ ਲੱਖ ਰੁਪਏ ਦਾ ਹੈ, ਉਹ ਕਾਰਡ ਜਿਹੜਾ ਵਾ ਗਰੀਬ ਲੋਕਾਂ ਦੇ ਜਿਹੜੇ ਘਰ ਦੇ ਵਿੱਚ ਕੋਈ ਮਰੀਜ਼ ਆਪਰੇਸ਼ਨ ਵਾਸਤੇ ਜਾਂਦਾ ਡਾਕਟਰ ਸਾਹਿਬ ਦੇ ਮੈਡੀਕਲ ਕਾਰਡ, ਉਹ ਪੰਜ ਲੱਖ ਦੇ ਵਿੱਚ ਸਮਝ ਲਓ ਵੀ ਪੰਜ ਸਾਲਾਂ ਦੇ ਵਿੱਚ ਕੁਛ ਨਹੀਂ ਮਿਲ ਸਕਦਾ ਬਾਅਦ ਚ ਉਹਨੂੰ ਜੀ ਗਰੀਬ ਨੂੰ। ਇਹ ਆ ਵੀ ਪੰਜਾਬ ਸਰਕਾਰ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਕੋਈ ਐਸ ਡੀ ਐਮ ਅਧਿਕਾਰੀ ਲਾਇਆ ਜਾਵੇ, ਕੋਈ ਅਧਿਕਾਰੀ ਲਾਇਆ ਜਾਵੇ ਜੋ ਗਰੀਬ ਨੂੰ ਪੰਜ ਲੱਖ ਰੁਪਏ ਦੇ ਖਾਲੀ cheque issue cheque book issue ਕੀਤੀ ਜਾਵੇ, ਜਿੰਨਾ ਵੀ ਡਾਕਟਰ ਦਾ ਹਸਪਤਾਲ ਦਾ ਖਰਚਾ ਆਇਆ ਪੰਜਾਹ ਹਜ਼ਾਰ ਰੁਪਏ ਭਰ ਕੇ ਉਹ ਦਿੱਤਾ ਜਾਵੇ, ਸਾਢੇ ਚਾਰ ਲੱਖ ਰੁਪਇਆ ਲਾਭਪਾਤਰੀ ਨੂੰ ਬਚ ਸਕੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਉਹਨੂੰ ਮਿਸ ਹੈਪਨਿੰਗ ਨਾ ਬਿਮਾਰ ਹੋਵੇ ਤਾਂ ਉਹ ਸਾਢੇ ਚਾਰ ਲੱਖ ਰੁਪਏ ਉੱਥੇ ਵੱਖ ਤਰੀਕੇ ਨਾਲ ਖਰਚ ਕਰ ਸਕਦੀ ਹੈ। ਰਾਸ਼ਨ ਕਾਰਡ ਗਰੀਬਾਂ ਦੇ ਕੱਟੇ ਗਏ ਜੀ, ਇਹ ਰਾਸ਼ਨ ਕਾਰਡ ਗਰੀਬਾਂ ਦੇ ਕੱਟੇ ਗਏ ਆ ਤਾਂ ਕਿ ਧਨਾ ਧਨਾਢਾਂ ਦੇ ਨਹੀਂ ਕੱਟੇ ਗਏ, ਤਗੜੇ ਬੰਦਿਆਂ ਦੇ ਨਹੀਂ ਕੱਟੇ ਗਏ ਹੈਗੇ। ਇਹ ਰਾਸ਼ਨ ਕਾਰਡ ਪਿੰਡਾਂ ਦੇ ਵਿੱਚ ਧੜੇਬਾਜ਼ੀ ਕਰਕੇ ਕੱਟੇ ਜਾਂਦੇ ਨੇ। ਇਹ ਪੰਜਾਬ ਸਰਕਾਰ ਨੂੰ ਅਪੀਲ ਆ ਵੀ ਗਰੀਬਾਂ ਦੇ ਜਿਹੜੇ ਆ ਮਿਲਦਾ ਵਾ, ਜੇ ਤੁਸੀਂ ਦੇਣਾ ਹੀ ਆ ਤੇ ਗਰੀਬਾਂ ਨੂੰ ਤਗੜੇ ਹੋ ਕੇ ਦਿਓ, ਕੋਈ ਗੱਲ ਨਹੀਂ, ਤੁਹਾਨੂੰ ਵੀ ਅਸੀਸਾਂ ਲੱਗਣਗੀਆਂ। ਅਪਾਹਜ ਲੋਕ ਜਿਹੜੇ ਜੀ ਪਿੰਡਾਂ ਆਪਣੇ ਹੁੰਦੇ ਜੀ, ਉਹ ਰਿਕਸ਼ੇ ਤੇ ਸਿਰਫ ਆਪਣਾ ਹੀ ਢੋਆ ਢਵਾਈ ਕਰਦੇ ਆ ਕਿਤੇ ਆਉਣ ਜਾਣ ਵਾਸਤੇ, ਪਰ ਉਹਨਾਂ ਨੂੰ ਕੋਈ ਆਮਦਨ ਦਾ ਕੋਈ ਸਾਧਨ ਨਹੀਂ ਹੁੰਦਾ। ਪੰਜਾਬ ਸਰਕਾਰ ਉਹਨਾਂ ਨੂੰ ਪੰਜ ਹਜ਼ਾਰ ਰੁਪਈਆ ਮਹੀਨੇ ਦੀ ਪੈਨਸ਼ਨ ਦੇਵੇ ਤਾਂ ਕਿ ਉਹ ਆਪਣਾ ਜੀਵਨ ਮਾੜਾ ਮੋਟਾ ਉਹ ਬਤੀਤ ਕਰ ਸਕਣ, ਵਧੀਆ ਤਰੀਕੇ ਨਾਲ ਕਰ ਸਕਣ। ਲੋਕਾਂ ਨੂੰ ਆਧਾਰ ਕਾਰਡ ਤੇ ਹੀ ਦੋ ਲੱਖ ਰੁਪਈਏ ਦਾ ਕਰਜ਼ਾ ਪੰਜਾਬ ਸਰਕਾਰ ਦੇਵੇ ਤਾਂ ਕਿ ਉਹ ਆਪਣਾ ਮਾੜਾ ਮੋਟਾ ਗੁਜ਼ਾਰਾ ਕੰਮਕਾਰ ਕਰਕੇ ਉਹ ਚਲਾ ਸਕਣ ਤੇ ਆਪਣੀ ਰੋਟੀ ਪਾਣੀ ਉਹ ਖਾ ਸਕਣ ਜੀ।
An excellent coaching point in I E L T S and spoken English. Also expert in study and visitor visa. Government approved. S S Group, Session Chowk, Hoshiarpur.